ਨਮਸਕਾਰ ਦੋਸਤੋ। ਦੋਸਤੋ ਅੱਜ ਆਪਾਂ ਆਨੰਦ ਬਾਰੇ ਗੱਲ ਕਰਾਂਗੇ ਕਿ ਆਨੰਦ ਕੀ ਚੀਜ਼ ਹੈ। ਜਿੱਦਾਂ ਸੁੱਖ ਨੂੰ ਦੁੱਖ ਵਿੱਚ ਬਦਲਿਆ ਜਾ ਸਕਦਾ ਔਰ ਦੁੱਖ ਨੂੰ ਸੁੱਖ ਵਿੱਚ ਬਦਲਿਆ ਜਾ ਸਕਦਾ, ਪਰ ਆਨੰਦ ਦੀ ਅਵਸਥਾ ਕੁਛ ਹੋਰ ਹੈ। ਆਨੰਦ ਨੂੰ ਦੁੱਖ ਜਾਂ ਸੁੱਖ ਦੋਨਾਂ ਵਿੱਚ ਹੀ ਨਹੀਂ ਬਦਲਿਆ ਜਾ ਸਕਦਾ। ਆਨੰਦ ਇਸ ਤੋਂ ਉੱਪਰ ਦੀ ਚੀਜ਼ ਹੈ, ਇਸ ਤੋਂ ਉੱਪਰ ਉੱਠੀ ਹੋਈ ਚੀਜ਼ ਹੈ, ਕਿਉਂਕਿ ਆਨੰਦ ਇੱਕ ਠਹਿਰਾਅ ਹੈ, ਆਨੰਦ ਇੱਕ ਪਰਮ ਸ਼ਾਂਤੀ ਹੈ, ਜਿਸ ਵਿੱਚ ਦੁੱਖ ਹੋਵੇ ਤਾਂ ਬਹੁਤਾ ਦੁੱਖ ਨਹੀਂ ਲੱਗਦਾ ਔਰ ਖੁਸ਼ੀ ਹੋਵੇ ਤਾਂ ਬਹੁਤੀ ਖੁਸ਼ੀ ਨਹੀਂ ਲੱਗਦੀ। ਇਹ ਇੱਕ ਇਹੋ ਜਿਹੀ ਅਵਸਥਾ ਹੈ। ਪਰ ਦੋਸਤੋ, ਆਪਾਂ ਇਹ ਆਨੰਦ ਦੀ ਪ੍ਰਾਪਤੀ ਕਰ ਕਿਸ ਤਰ੍ਹਾਂ ਸਕਦੇ ਹਾਂ? ਆਨੰਦ ਕਿਸ ਤਰ੍ਹਾਂ ਸਾਡੇ ਮਨ ਨੂੰ ਆਉਂਦਾ ਹੈ? ਜਿੱਦਾਂ ਹੀ ਅਸੀਂ ਸੰਸਾਰ ਵਿੱਚ ਰਹਿੰਦੇ ਹੋਏ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਤੋਂ ਉੱਪਰ ਉੱਠਦੇ ਹਾਂ, ਇਸ ਤੋਂ ਦੂਰ ਹੁੰਦੇ ਹਾਂ ਔਰ ਆਪਣੀ ਪਰਮ ਚੇਤਨਾ ਨੂੰ ਜਗਾਉਂਦੇ ਹਾਂ, ਤਾਂ ਸਾਡਾ ਮਨ ਆਨੰਦਿਤ ਹੋ ਜਾਂਦਾ, ਅਸੀਂ ਉਹ ਆਨੰਦ ਆਨੰਦ ਦੀ ਅਵਸਥਾ ਦੇ ਵਿੱਚ ਆ ਜਾਂਦੇ ਹਾਂ। ਪਰਮ ਚੇਤਨਾ ਨੂੰ ਜਗਾਉਣ ਲਈ ਸਾਨੂੰ ਕਰਨਾ ਕੀ ਚਾਹੀਦਾ? ਸਵਾਲ ਇਹ ਉੱਠਦਾ ਹੈ ਕਿ ਇਹ ਕਿਸ ਤਰ੍ਹਾਂ ਪ੍ਰਾਪਤ ਹੁੰਦੀ ਹੈ, ਇਹ ਅਵਸਥਾ ਆਉਂਦੀ ਕਿਸ ਤਰ੍ਹਾਂ ਹੈ? ਇਸ ਅਵਸਥਾ ਨੂੰ ਪਾਉਣ ਦੇ ਲਈ ਸਾਨੂੰ ਹਰ ਰੋਜ਼ ਧਿਆਨ ਕਰਨ ਦੀ ਜ਼ਰੂਰਤ ਹੈ, ਹਰ ਰੋਜ਼ ਮੈਡੀਟੇਸ਼ਨ ਕਰਨ ਦੀ ਜ਼ਰੂਰਤ ਹੈ। ਜਿੱਦਾਂ ਜਿੱਦਾਂ ਅਸੀਂ ਧਿਆਨ ਵਿੱਚ ਬੈਠ ਕੇ ਆਪਣੇ ਮਨ ਨੂੰ ਸਾਧਦੇ ਹਾਂ, ਆਪਣੇ ਮਨ ਨੂੰ ਸਾਧਨਾ ਸ਼ੁਰੂ ਕਰਦੇ ਹਾਂ, ਤਾਂ ਇਹ ਆਨੰਦ ਦੀ ਅਵਸਥਾ ਆਪਣੇ ਆਪ ਆਉਣੀ ਸ਼ੁਰੂ ਹੋ ਜਾਂਦੀ ਹੈ। ਦੋਸਤੋ, ਜਿੱਦਾਂ ਹੀ ਸਾਧਕ ਆਨੰਦ ਦੀ ਅਵਸਥਾ ਨੂੰ ਪ੍ਰਾਪਤ ਕਰਦਾ ਹੈ, ਉਸ ਨੂੰ ਸੁੱਖ ਅਤੇ ਦੁੱਖ ਦੋਨੋਂ ਅਕਾਰਨ ਮਹਿਸੂਸ ਹੁੰਦੇ ਹਨ। ਉਹਨੂੰ ਖੁਸ਼ੀ ਵਿੱਚ ਕੋਈ ਬਹੁਤੀ ਖੁਸ਼ੀ ਨਹੀਂ ਹੁੰਦੀ, ਗਮੀ ਵਿੱਚ ਉਹਨੂੰ ਕੋਈ ਜ਼ਿਆਦਾ ਗਮ ਨਹੀਂ ਹੁੰਦਾ। ਮਤਲਬ ਉਹ ਹਰ ਚੀਜ਼ ਨੂੰ ਇੱਕ ਸਮਾਨਤਾ ਦੇ ਰੂਪ ਦੇ ਵਿੱਚ ਦੇਖਣਾ ਸ਼ੁਰੂ ਕਰ ਦਿੰਦਾ ਹੈ। ਤਾਂ ਜੋ ਜੋ ਇਨਸਾਨ, ਜੋ ਸਾਧਕ ਮੈਡੀਟੇਸ਼ਨ ਕਰਕੇ ਆਪਣੇ ਮਨ ਨੂੰ ਸਾਧਦਾ ਹੈ, ਉਹ ਸਾਧਕ ਸੰਸਾਰ ਦੀ ਹਰ ਚੀਜ਼ ਦਾ, ਹਰ ਰਿਸ਼ਤੇ ਦਾ ਬਹੁਤ ਹੀ ਸੁਚੱਜੇ ਢੰਗ ਦੇ ਨਾਲ ਇਸਤੇਮਾਲ ਕਰਨਾ ਸ਼ੁਰੂ ਕਰਦਾ ਹੈ। ਆਨੰਦ ਵਿੱਚ ਆਏ ਸਾਧਕ ਨੂੰ ਇਹ ਸਾਰਾ ਸੰਸਾਰ ਮਾਇਆ ਲੱਗਦਾ ਹੈ ਅਤੇ ਉਹ ਇਸ ਮਾਇਆ ਦਾ ਇਸਤੇਮਾਲ ਬਹੁਤ ਬਿਹਤਰ ਢੰਗ ਨਾਲ ਕਰਨਾ ਸਿੱਖਦਾ ਹੈ, ਜਿਸ ਕਾਰਨ ਉਹ ਹਰ ਸਮੇਂ ਆਨੰਦ ਦੀ ਅਵਸਥਾ ਵਿੱਚ ਰਹਿਣ ਲੱਗਦਾ ਹੈ। ਮਤਲਬ ਉਦਾਹਰਨ ਦੇ ਤੌਰ 'ਤੇ ਮੈਂ ਇਹ ਕਹਾਂ ਕਿ ਕਿਸੇ ਦੇ ਕੋਲ ਮੰਨ ਲਓ ਲੱਖ ਰੁਪਇਆ ਹੈ, ਉਹਦੀ ਜ਼ਰੂਰਤ ਸਿਰਫ ਹੈ ਮਹੀਨੇ ਦੀ ਪੰਜ ਹਜ਼ਾਰ ਦੀ, ਉਹਦੇ ਕੋਲ ਪਚਾਨਵੇਂ ਹਜ਼ਾਰ ਵੈਸੇ ਹੀ ਪਿਆ। ਜੋ ਆਨੰਦਿਤ ਸਾਧਕ ਹੈਗਾ, ਜਿਹਦਾ ਮਨ ਸਾਧਿਆ ਗਿਆ ਆ, ਆਨੰਦ ਵਿੱਚ ਆ ਚੁੱਕਾ ਆ, ਉਹਨੂੰ ਉਹ ਪਚਾਨਵੇਂ ਹਜ਼ਾਰ ਦਾ ਸੁੱਖ ਮਹਿਸੂਸ ਨਹੀਂ ਹੁੰਦਾ। ਉਹਨੂੰ ਲੱਗਦਾ ਕਿ ਪਿਆ ਠੀਕ ਹੈ, ਓਕੇ ਆ। ਉਹਨੂੰ ਕੋਈ ਬਹੁਤੀ ਖੁਸ਼ੀ ਨਹੀਂ ਹੁੰਦੀ, ਕੋਈ ਉਹਨੂੰ ਹੰਕਾਰ ਨਹੀਂ ਆਉਂਦਾ, ਕੋਈ ਈਗੋ ਨਹੀਂ ਆਉਂਦੀ ਉਹਦੇ ਵਿੱਚ ਕਿ ਠੀਕ ਹੈ, ਮਾਲਕ ਨੇ ਦਿੱਤਾ ਹੋਇਆ, ਠੀਕ ਹੈ, ਮੈਂ ਇਸਤੇਮਾਲ ਕਰ ਰਿਹਾ ਜਿੰਨੀ ਮੇਰੀ ਜ਼ਰੂਰਤ ਹੈ, ਮੈਂ ਬੜੇ ਆਨੰਦ ਦੇ ਵਿੱਚ ਰਹਿ ਕੇ ਉਹਦਾ ਇਸਤੇਮਾਲ ਕਰ ਰਿਹਾ। ਔਰ ਇਸੇ ਤਰ੍ਹਾਂ ਮੰਨ ਲਓ ਉਹਦੇ ਕੋਲ ਕੁਛ ਵੀ ਨਹੀਂ ਹੈਗਾ, ਉਹਨੂੰ ਉਹਦਾ ਖਰਚਾ ਪੰਜ ਹਜ਼ਾਰ ਦਾ, ਲੇਕਿਨ ਉਹਦੇ ਕੋਲ ਪੰਜ ਰੁਪਈਏ ਵੀ ਨਹੀਂ ਹੈਗੇ, ਉਹ ਫਿਰ ਵੀ ਖੁਸ਼ ਹੈ। ਉਹ ਉਸ ਨੂੰ ਵੀ ਰਜ਼ਾਮੰਦ ਆ ਕਿ ਠੀਕ ਹੈ, ਮੈਂ ਆਨੰਦ 'ਚ ਹੈ, ਰੋਟੀ ਤਾਂ ਮਿਲੀ ਜਾ ਰਹੀ ਹੈ। ਉਹਨੂੰ ਬਹੁਤਾ ਜੋੜਨ ਦੇ ਨਾਲ, ਸਾਂਭ ਕੇ ਰੱਖਣ ਦੇ ਨਾਲ ਉਹਨੂੰ ਕੋਈ ਫਰਕ ਨਹੀਂ ਪੈਂਦਾ। ਇਹੋ ਜਿਹਾ ਸਾਧਕ ਜਿਹੜਾ ਉਹ ਉਹਦੇ ਮਨ ਦੀ ਅਵਸਥਾ ਜਿਹੜੀ ਆ ਉਹ ਇਸ ਤਰ੍ਹਾਂ ਦੀ ਆਨੰਦਿਤ ਹੋ ਜਾਂਦੀ ਹੈ। ਉਸ ਨੂੰ ਆਪਾਂ ਇਹ ਕਹਿ ਸਕਦੇ ਕਿ ਇਹ ਆਨੰਦ ਦੇ ਵਿੱਚ ਆ, ਉਹਨੂੰ ਆਪਾਂ ਸੁੱਖ ਜਾਂ ਦੁੱਖ ਨਹੀਂ ਕਹਿ ਸਕਦੇ। ਸੋ ਦੋਸਤੋ, ਸੰਸਾਰ ਵਿੱਚ ਰਹਿੰਦੇ ਹੋਏ ਅਸੀਂ ਪਰਮ ਆਨੰਦ ਦੀ ਪ੍ਰਾਪਤੀ ਲਈ ਇੱਕ ਬਿਹਤਰ ਕੋਸ਼ਿਸ਼ ਕਰਨੀ ਹੈ ਤਾਂ ਜੋ ਸਾਡਾ ਸੰਸਾਰ ਦੇ ਵਿੱਚ ਆਉਣਾ ਸਫਲ ਹੋ ਸਕੇ। ਜੋ ਅਸੀਂ ਕਰਨ ਆਏ ਹਾਂ, ਜਿਸ ਪਰਮ ਸ਼ਾਂਤੀ ਲਈ, ਜਿਸ ਪਰਮ ਆਨੰਦ ਦੇ ਲਈ ਸਾਨੂੰ ਪਰਮਾਤਮਾ ਨੇ ਸੰਸਾਰ ਦੇ ਵਿੱਚ ਜਨਮ ਦਿੱਤਾ, ਅਸੀਂ ਉਸ ਨੂੰ ਪੂਰਾ ਕਰ ਸਕੀਏ ਔਰ ਬਿਹਤਰ ਜੀਵਨ ਗੁਜ਼ਾਰ ਸਕੀਏ। ਇਹ ਇਹਦਾ ਮਤਲਬ, ਆਨੰਦ ਦਾ ਮਤਲਬ ਇਹ ਨਹੀਂ ਹੁੰਦਾ ਕਿ ਹਾਂ ਵੀ ਇੱਕ ਬੰਦੇ ਦੇ ਕੋਲ ਕਰੋੜਾਂ ਰੁਪਈਆ ਅਤੇ ਆਪਾਂ ਉਹਨੂੰ ਬੁਰਾ ਭਲਾ ਕਹੀਏ ਕਿ ਹਾਂ ਵੀ ਇਹ ਤਾਂ ਪੈਸੇ ਦਾ ਉਹ ਪੁਜਾਰੀ ਆ ਜਾਂ ਕੁਛ ਨਹੀਂ। ਇਸ ਤਰ੍ਹਾਂ ਕੁਛ ਨਹੀਂ ਹੁੰਦਾ। ਹਰ ਕੰਮ ਸੰਸਾਰ ਦੇ ਵਿੱਚ ਕਰਨ ਦੇ ਲਈ ਪੈਸੇ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ, ਬਹੁਤ ਮਹੱਤਤਾ ਹੈ ਇਹਦੀ। ਬਿਨਾਂ ਪੈਸੇ ਤੋਂ ਅਸੀਂ ਇੱਕ ਕਦਮ ਵੀ ਨਹੀਂ ਚੱਲ ਸਕਦੇ। ਇਹ ਨਹੀਂ ਹੈ ਕਿ ਸਾਧੂਆਂ ਸੰਤਾਂ ਨੂੰ ਜਾਂ ਜਿਹੜੇ ਚੰਗੇ ਧਾਰਮਿਕ ਬੰਦੇ ਆ ਉਹਨਾਂ ਨੂੰ ਪੈਸੇ ਦੀ ਲੋੜ ਨਹੀਂ ਹੈਗੀ। ਪੈਸੇ ਦੀ ਹਰ ਇੱਕ ਨੂੰ ਲੋੜ ਹੈ, ਬਸ ਉਹਨੂੰ ਇਸਤੇਮਾਲ ਕਰਨਾ, ਉਹਦਾ ਉਹਦੀ ਸਹੀ ਡਾਇਰੈਕਸ਼ਨ ਉਹਨੂੰ ਪਤਾ ਲੱਗ ਜਾਂਦੀ ਹੈ। ਜਿਹੜਾ ਬੰਦਾ ਆਪਣੇ ਆਪ ਨੂੰ ਸਾਧ ਲੈਂਦਾ ਆ, ਆਪਣੇ ਮਨ ਨੂੰ ਸਾਧ ਲੈਂਦਾ, ਮੈਡੀਟੇਸ਼ਨ ਧਿਆਨ ਰੋਜ਼ ਕਰਦਾ, ਆਪਣੇ ਗੁਰੂ ਪੀਰ ਦਾ ਨਾਮ ਜੋ ਵੀ ਉਹ ਜਿਸ ਨੂੰ ਵੀ ਮੰਨਦਾ, ਉਹ ਉਸ ਵਾਹਿਗੁਰੂ ਦਾ ਨਾਮ ਲੈਂਦਾ ਆ, ਉਹਦੀ ਰਜ਼ਾ ਦੇ ਵਿੱਚ ਰਹਿ ਕੇ ਆਪਣੇ ਜੀਵਨ ਨੂੰ ਗੁਜ਼ਾਰਦਾ ਹੈ, ਤਾਂ ਉਹ ਇੱਕ ਅੱਛਾ ਇਨਸਾਨ, ਉਹ ਅੰਦਰ ਅੰਦਰੋਂ ਆਪਣੇ ਬਿਲਕੁਲ ਆਨੰਦਿਤ ਹੈ। ਸੋ ਆਪਣੇ ਆਪ ਨੂੰ ਇਸ ਤਰ੍ਹਾਂ ਦੇ ਆਨੰਦ ਦੇ ਵਿੱਚ ਲੈ ਕੇ ਆਉਣਾ ਅਤੇ ਰੋਜ਼ ਆਪਣੇ ਆਪ ਨੂੰ ਸਾਧੋ, ਆਪਣੇ ਮਨ ਨੂੰ ਸਾਧੋ, ਆਪਣੇ ਆਪ ਨੂੰ ਅੰਦਰੋਂ ਦੇਖਣਾ ਸ਼ੁਰੂ ਕਰੋ ਕਿ ਮੇਰੀ ਕੀ ਅਵਸਥਾ ਹੈ, ਕੀ ਮੈਂ ਦੁੱਖ ਵੇਲੇ ਦੁਖੀ ਹੁੰਦਾ ਜਾਂ ਸੁੱਖ ਵੇਲੇ ਸੁਖੀ ਹੁੰਦਾ, ਖੁਸ਼ੀ ਵੇਲੇ ਖੁਸ਼ ਹੁੰਦਾ ਜਾਂ ਗਮ ਵੇਲੇ ਮੈਂ ਗਮੀ ਵਿੱਚ ਚਲੇ ਜਾਂਦਾ। ਇਹ ਸਾਰੀਆਂ ਅਵਸਥਾਵਾਂ ਸਾਨੂੰ ਮੈਡੀਟੇਸ਼ਨ ਦੇ ਵਿੱਚ, ਇੱਕ ਧਿਆਨ ਦੇ ਵਿੱਚ ਬੈਠ ਕੇ ਪਤਾ ਲੱਗਦੀਆਂ ਕਿ ਮੇਰੇ ਅੰਦਰ ਚੱਲਦਾ ਕੀ ਪਿਆ ਆ, ਮੇਰੇ ਅੰਦਰ ਕਿਹੜੇ ਵਾਵਰੋਲੇ ਹੈਗੇ, ਕੀ ਮੈਂ ਸ਼ਾਂਤ ਹਾਂ, ਸਮੁੰਦਰ ਦੀ ਤਰ੍ਹਾਂ ਸ਼ਾਂਤ ਹਾਂ, ਜਾਂ ਮੈਂ ਇੱਕ ਤੂਫਾਨ ਦੀ ਤਰ੍ਹਾਂ ਅੰਦਰੋਂ ਲਪੇਟ ਹੋਇਆ ਹਾਂ। ਔਰ ਅਗਰ ਇਸ ਤਰ੍ਹਾਂ ਦੀ ਅਵਸਥਾ ਦਾ ਤੁਹਾਨੂੰ ਪਤਾ ਲੱਗੇ ਤਾਂ ਤੁਸੀਂ ਇਸ ਚੀਜ਼ ਨੂੰ ਵੀ ਸੋਚਣਾ ਕਿ ਤੁਸੀਂ ਕਿਸੇ ਨਾ ਕਿਸੇ ਮਤਲਬ ਵਧੀਆ ਰਾਹ 'ਤੇ ਜਾ ਰਹੇ ਹੋ। ਜਦੋਂ ਤੁਹਾਨੂੰ ਇੰਨਾ ਪਤਾ ਲੱਗਣ ਲੱਗ ਪਿਆ ਨਾ ਕਿ ਮੈਂ ਮੇਰੇ ਅੰਦਰ ਆਹ ਚੀਜ਼ ਚੱਲਦੀ ਪਈ ਆ, ਆਹ ਵਿਚਾਰ ਚੱਲਦਾ ਪਿਆ, ਆਹ ਥੋਟ ਹੈ, ਇਸ ਤਰ੍ਹਾਂ ਦੀ ਸੋਚਣੀ ਹੈ ਮੇਰੀ, ਤਾਂ ਤੁਸੀਂ ਸਮਝ ਲੈਣਾ ਕਿ ਤੁਹਾਨੂੰ ਮੈਡੀਟੇਸ਼ਨ ਦਾ ਫਾਇਦਾ ਹੋਣਾ ਸ਼ੁਰੂ ਹੋ ਚੁੱਕਾ ਹੈ। ਇੱਕ ਦਿਨ ਇੱਦਾਂ ਦਾ ਵੀ ਆਏਗਾ ਜਿਸ ਦਿਨ ਤੁਸੀਂ ਪਰਮ ਆਨੰਦ ਦੀ ਪ੍ਰਾਪਤੀ ਕਰੋਗੇ, ਇਹ ਪੱਕੀ ਗਾਰੰਟੀ ਹੈਗੀ ਆ। ਸੋ ਦੋਸਤੋ, ਆਪਣੇ ਆਪ ਨੂੰ ਸਾਧਣਾ ਸ਼ੁਰੂ ਕਰੋ, ਮੈਡੀਟੇਸ਼ਨ ਦੇ ਵਿੱਚ ਲੈ ਕੇ ਜਾਣਾ ਸ਼ੁਰੂ ਕਰੋ, ਤਾਂ ਜੋ ਤੁਸੀਂ ਇਸ ਸੰਸਾਰ ਦੇ ਝੂਠੇ ਜਾਲ ਦੇ ਵਿੱਚੋਂ, ਮਾਇਆ ਜਾਲ ਦੇ ਵਿੱਚੋਂ ਨਿਕਲ ਕੇ ਪਰਮ ਆਨੰਦ ਦੀ ਪ੍ਰਾਪਤੀ ਕਰ ਸਕੋ। ਧੰਨਵਾਦ ਦੋਸਤੋ।